ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ, ਤੁਹਾਡਾ ਆਪਣਾ ਚੈਨਲ। ਸਬ ਡਿਵੀਜ਼ਨ ਪਾਤੜਾਂ ਆਉਂਦੇ ਅਧੀਨ ਕਸਬਾ ਬਾਦਸ਼ਾਹਪੁਰ ਪੁਲਿਸ ਚੌਂਕੀ ਵਿੱਚ ਇੱਕ ਜ਼ੋਰਦਾਰ ਧਮਾਕੇ ਦੀ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਪੁਲਿਸ ਚੌਂਕੀ ਦੇ ਨੇ- ਨੇੜੇ ਨਾਲ ਬਣੀ ਕੋਆਪਰੇਟਿਵ ਸੁਸਾਇਟੀ ਦੇ ਦਫ਼ਤਰ ਦੀਆਂ ਖਿੜਕੀਆਂ ਦੇ ਸ਼ੀਸ਼ੇ ਟੁੱਟ ਗਏ। ਘਟਨਾ ਪਤਾ ਲੱਗਦੇ ਹੀ ਪੁਲਿਸ ਅਧਿਕਾਰੀ ਸੂਚਿਤ ਕਰ ਦਿੱਤਾ ਗਿਆ। ਇਸ ਤੋਂ ਬਾਅਦ ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਮੌਕੇ ਤੇ ਪਹੁੰਚੇ ਹਨ। ਇਸ ਦੇ ਉਹਨਾਂ ਦੇ ਨਾਲ ਐਸਪੀਟੀ ਜੋਗੇਸ਼ ਕੁਮਾਰ ਸ਼ਰਮਾ ਅਤੇ ਉਹਨਾਂ ਦੇ ਨਾਲ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਹਾਲੇ ਤੱਕ ਇਸ ਤਰ੍ਹਾਂ ਦਾ ਕੋਈ ਸੁਰਾਗ ਹੱਥ ਨਹੀਂ ਲੱਗਿਆ, ਜੋ ਕਿ ਮੁੱਢਲੀ ਜਾਂਚ ਵਿੱਚ ਕਹਿ ਸਕੇ ਵੀ ਕਿ ਧਮਾਕਾ ਹੈ। ਪਟਿਆਲੇ ਵੱਲੋਂ ਗ੍ਰਨੇਡ ਹਮਲੇ ਦਾ ਇਨਕਾਰ ਕੀਤਾ ਜਾ ਰਿਹਾ ਹੈ ਤੇ ਹੋਰ ਪੜਤਾਲ ਕੀਤੀ ਜਾ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਐਸਐਸਪੀ ਨਾਨਕ ਵੱਲੋਂ ਕੋਆਪਰੇਟਿਵ ਸੁਸਾਇਟੀ ਦੇ ਜਿੱਥੇ ਕਿ ਸ਼ੀਸ਼ੇ ਟੁੱਟੇ ਹੋਏ ਹਨ ਤੇ ਉਹਨਾਂ ਦੇ ਨਾਲ ਐਸਪੀਟੀ ਜੋਗੇਸ਼ ਕੁਮਾਰ ਸ਼ਰਮਾ ਵੱਲੋਂ ਵੀ ਦੇਖੇ ਜਾ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਕੋਆਪਰੇਟਿਵ ਸੁਸਾਇਟੀ ਦੇ ਬਿਲਡਿੰਗ ਦੇ ਲੱਗੇ ਹੋਏ ਦੀਵਾਰਾਂ ਦੇ ਜਿਨ੍ਹਾਂ ਦੇ ਵਿੱਚ ਕੀ ਪਰਖਚੇ ਉੜੇ ਹੋਏ ਦਿਖਾਈ ਦੇ ਰਹੇ ਹਨ। ਪਰ ਹਾਲੇ ਤੱਕ ਜਿੱਥੇ ਕਿ ਐਸਐਸਪੀ ਨਾਨਕ ਸਿੰਘ ਨੇ ਵੱਲੋਂ ਕਿਹਾ ਗਿਆ ਕਿ ਸਾਨੂੰ ਹਾਲੇ ਤੱਕ ਕੋਈ ਅਜਿਹਾ ਕੋਈ ਸੁਰਾਗ ਨਹੀਂ ਮਿਲਿਆ ਜਿਸ ਦੇ ਨਾਲ ਕਿ ਅਸੀਂ ਪੁਖਤਾ ਕਹਿ ਸਕੀਏ ਵੀ ਇਹ ਕੋਈ ਧਮਾਕੇ ਦਾ ਕਾਰਨ ਬਣਿਆ ਹੈ, ਕਿਉਂਕਿ ਹਾਲੇ ਬਾਕੀ ਜਾਂਚ ਕਮੇਟੀ ਵੱਲੋਂ, ਫੋਰੈਂਸਿਕ ਟੀਮਾਂ ਵੱਲੋਂ ਜਾਂਚ ਕੀਤੀਆਂ ਜਾ ਰਹੀਆਂ ਹਨ। ਜੋ ਵੀ ਜਾਣਕਾਰੀ ਮਿਲੂਗੀ, ਉਹ ਕਹਿੰਦੇ ਮੀਡੀਆ ਨਾਲ ਜਲਦੀ ਜਲਦੀ ਸਾਂਝੀ ਕੀਤੀ ਜਾਵੇਗੀ। ਪਰ ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਸ ਮਸਲੇ ਨੂੰ ਲੈ ਕੇ ਪਾਤੜਾਂ ਤੇ ਬਾਦਸ਼ਾਹਪੁਰ ਇਲਾਕੇ ਦੇ ਪੂਰੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਸੇ ਹਾਂ, ਰਾਤ ਕਿੰਨੇ ਕੁ ਵਜੇ ਤੁਸੀਂ ਇਹ ਚੀਜ਼ ਸੁਣੀ ਹੈ, ਕੀ ਹੋਇਆ ਸੀ?
ਹਾਂਜੀ ਹਾਂਜੀ, ਘਰ ਬਿਲਕੁਲ ਨਾਲ ਹੈ ਜੀ। ਇਹ ਬਾਰਾਂ ਸਵਾ ਬਾਰਾਂ ਦਾ ਬਹੁਤ ਜ਼ਬਰਦਸਤ ਧਮਾਕਾ ਹੋਇਆ ਜੀ, ਪਰ ਇਹ ਨਹੀਂ ਪਤਾ ਵੀ ਕਾਹਦਾ ਹੋਇਆ ਹੈ।
ਹੂੰ ਹੂੰ
ਜਦੋਂ ਮੈਂ ਬਾਹਰ ਆ ਕੇ ਦੇਖਿਆ, ਕੁਝ ਵੀ ਨਹੀਂ ਸੀ, ਮਾਹੌਲ ਸ਼ਾਂਤ ਸੀ ਬਿਲਕੁਲ।
ਫਿਰ ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ?
ਇਹ ਤਾਂ ਹੁਣ ਸਵੇਰੇ ਜਦੋਂ ਉੱਠੇ ਆ, ਅਫਵਾਹਾਂ ਉੱਡੀਆਂ ਵੀ ਇਹ ਧਮਾਕਾ ਹੋਇਆ, ਕਾਹਦਾ ਹੋਇਆ, ਪੁਲਿਸ ਪ੍ਰਸ਼ਾਸਨ ਭੱਜਿਆ ਹੋਇਆ ਹੈ, ਪਰ ਇਹ ਨਹੀਂ ਪਤਾ ਲੱਗਿਆ ਵੀ ਹਾਲੇ ਤੱਕ ਕਾਹਦਾ।
ਹੂੰ
ਇਹ ਅਫਵਾਹਾਂ ਨੇ ਜਾਂ ਕੁਝ ਸ਼ਰਾਰਤੀ ਅਨਸਰਾਂ ਨੇ ਕੁਝ ਕੀਤਾ ਹੈ।
ਗੁ- ਗੁ- ਗੁਪਤਾ ਜੀ, ਇਹ ਤੁ- ਤੁਹਾਡੇ ਘਰ ਨਾਲ ਹੈ, ਬਿਲਕੁਲ ਦੀਵਾਰ ਲੱਗਦੀ ਹੈ ਚੌਂਕੀ ਦੇ ਨਾਲ?
ਹਾਂਜੀ ਹਾਂਜੀ, ਦੀਵਾਰ ਲੱਗਦੀ ਹੈ ਬਿਲਕੁਲ ਜੀ, ਬਿਲਕੁਲ ਨਾਲ ਦੀਵਾਰ ਲੱਗ।
ਹੂੰ ਕਿਸ ਟਾਈਪ ਦਾ ਧਮਾਕਾ? ਤੁਸੀਂ ਉੱਠੇ ਹੋਂਗੇ, ਸੋ ਰਹੇ ਥੇ, ਜਾਗ ਰਹੇ ਥੇ ਉਸ ਟਾਈਮ?
ਉਸ ਟਾਈਮ ਬਸ ਅੱਧੀ ਨੀਂਦ 'ਚ ਹੀ ਸੀਗੇ ਜੀ ਬਸ।
ਅੱਧੀ ਨੀਂਦ ਮੇ ਥੇ।
ਹਾਂ, ਧਮਾਕਾ ਹੋਇਆ, ਨਾਲ ਦੀ ਨਾਲ ਉੱਠ ਕੇ ਮੈਂ ਖੜਾ ਹੋ ਗਿਆ।
ਹੂੰ
ਫਿਰ ਜਦੋਂ ਬਾਹਰ ਆ ਕੇ ਕੋਠਾ ਵਗੈਰਾ ਚੈੱਕ ਕੀਤਾ, ਕੁਝ ਨਹੀਂ ਸੀ ਇਹ ਜਿਹਾ, ਕੋਈ ਅਫਰਾ ਤਫਰੀ ਨਹੀਂ ਹਾਲੇ।
ਕੀ ਲੱਗਦਾ ਹੈ ਤੁਹਾਨੂੰ ਵੀ ਕੋਈ ਸ਼ਰਾਰਤ ਵੀ ਹੋ ਸਕਦੀ ਹੈ?
ਸ਼ਰਾਰਤ ਅਨਸਰ ਵੀ ਹੋ ਸਕਦੇ, ਅਫਵਾਹ ਵੀ ਹੋ ਸਕਦੀ ਹੈ, ਜਾਂ ਕਿਸੇ ਨੇ ਵੈਸੇ ਹੀ ਕੁਝ ਕੀਤਾ ਹੋਊਗਾ ਵੀ ਫਸਟ ਅਪ੍ਰੈਲ ਹੈ, ਫਸਟ ਅਪ੍ਰੈਲ ਫੂਲ ਬਣਾਇਆ ਹੋਊਗਾ, ਕੁਝ ਐਸਾ ਕੁਝ ਵੀ ਹੋ ਸਕਦਾ।
ਹੂੰ ਠੀਕ ਠੀਕ।
ਕੱਲ੍ਹ ਦੇਰ ਰਾਤ ਇੱਥੇ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਸੀ, ਸੋ ਉਸ ਨੂੰ ਇਨਵੈਸਟੀਗੇਟ ਕਰਨ ਵਾਸਤੇ ਇੱਥੇ ਟੀਮ ਪਹੁੰਚੀ ਹੈ, ਮੈਂ ਵੀ ਪਹੁੰਚਿਆ।
ਯਾਰ, ਇੱਕ ਮਿੰਟ
ਸੋ ਜਦ ਸਾਰਾ ਅਸੀਂ ਐਗਜ਼ਾਮਿਨ ਕਰ ਰਹੇ ਹਾਂ, ਨਾਲ ਦੇ ਏਰੀਆ ਵੀ ਐਗਜ਼ਾਮਿਨ ਕਰ ਰਹੇ ਹਾਂ, ਸਾਰਾ ਅਸੀਂ ਸਰਚ ਕਰ ਰਹੇ ਹਾਂ, ਬਟ ਹਜੇ ਤੱਕ ਸਾਨੂੰ ਨਾ ਤਾਂ ਕੋਈ ਇਹੋ ਜਿਹੀ ਚੀਜ਼ ਮਿਲੀ ਹੈ ਕਿ ਜਿਹਦੇ 'ਚ ਕੋਈ ਗ੍ਰਨੇਡ ਕਨਫਰਮ ਹੁੰਦਾ ਹੋਵੇ ਜਾਂ ਕੋਈ ਇਹੋ ਜਿਹੀ ਚੀਜ਼ ਦਾ ਰੈਜ਼ੀਡਿਊ ਮਿਲਿਆ, ਪਰ ਫਿਰ ਵੀ ਸਾਡੀ ਤਫਤੀਸ਼ ਜਾਰੀ ਹੈ।
ਯਾਰ।
ਸੋ ਤਫਤੀਸ਼ 'ਚ ਜੋ ਵੀ ਆਏਗਾ, ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ।
ਡਾਕਟਰ ਸਾਹਿਬ, ਕੀ ਲੱਗਦਾ ਹੈ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਪੁਲਿਸ ਚੌਂਕੀਆਂ 'ਚ ਹੀ ਹੁੰਦੀਆਂ, ਥਾਣੇ 'ਚ ਹੁੰਦੀਆਂ, ਕੀ ਕਾਰਨ ਹੁੰਦਾ ਹੈ? ਮਤਲਬ ਤੱਕ ਮਤਲਬ ਤੁਸੀਂ ਦੇਖਿਆ, ਚੈੱਕ ਵੀ ਕਰਿਆ, ਪਿੱਛੇ ਵੀ ਜਾ ਕੇ ਬਾਉਂਡਰੀਆਂ ਦੇਖ ਕੀਤੀਆਂ ਤੁਸੀਂ?
ਨਹੀਂ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਸਾਰਾ ਇਹ ਚੈੱਕ ਕਰ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ। ਸੋ ਜਿਹੜਾ ਵੀ ਇਹਦੇ ਪਿੱਛੇ ਹੋਊਗਾ, ਜਿਹੜਾ ਵੀ ਇਨਸੀਡੈਂਟ ਹੋਇਆ, ਉਹਦੀ ਪ੍ਰੋਪਰ ਤਫਤੀਸ਼ ਕਰਕੇ ਤੇ ਇਹਨੂੰ ਬਿਲਕੁਲ ਅਸੀਂ ਕਲੋਜ਼ ਕਰਾਂਗੇ, ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ।
ਸੂਚਨਾ ਕੀ ਮਿਲੀ ਸੀਗੀ ਜੀ?
ਡਾਕਟਰ ਸਾਹਿਬ, ਜੇ- ਜੇ ਕਿਸੇ ਨੇ ਅਫਵਾਹ ਫੈਲਾਈ ਹੋਣੀ ਸਰ ਸਰ ਡਾਕਟਰ ਸਾਹਿਬ, ਤੁਸੀਂ ਸ਼ੀਸ਼ੇ ਦੇ ਚਲੋ ਟੁੱਟੇ ਹੈ, ਪਰ ਇਹ ਦੇਖੋ ਸਾਹਮਣੇ ਵੀ ਸ਼ੀਸ਼ਾ ਹੈ ਇਸ ਆਫਿਸ ਦਾ, ਇਹ ਨਹੀਂ ਕਰੈਕ ਹੋਇਆ, ਸਿਰਫ ਉਹੀ ਮੰਨ ਲਓ ਆਫਿਸ ਦਾ ਸ਼ੀਸ਼ਾ ਚੰਗੀ ਤਰ੍ਹਾਂ ਚੁੱਕਣਾ ਚੂਰ ਹੋ ਕੇ ਤਿੱਲੇ ਕੀ ਵਿੰਡੋ ਤੋਂ ਗਿਰਿਆ, ਇਹ ਵੀ ਮੰਨ ਲਓ।
ਨਹੀਂ, ਸਭ ਤੋਂ ਜ਼ਰੂਰੀ ਹੈ ਜੀ ਕਿ ਜੇ ਕੋਈ ਗ੍ਰੇਨੇਡ ਅਟੈਕ ਹੋਇਆ ਹੋਵੇ ਤਾਂ ਉਹਦਾ ਰੈਸਿਡਿਊ ਜ਼ਰੂਰ ਮਿਲਦਾ।
ਹੂੰ
ਸੋ ਰੈਸਿਡਿਊ ਹਜੇ ਤੱਕ ਸਾਨੂੰ ਕੋਈ ਨਹੀਂ ਮਿਲਿਆ। ਅਸੀਂ ਖੇਤਾਂ ਵਿੱਚ ਵੀ ਸਰਚ ਕੀਤੀ ਹੈ, ਸਾਰੇ ਪਾਸੇ ਸਰਚ ਕਰਕੇ ਆਏ ਹਾਂ, ਨਾ ਤਾਂ ਉਹਦਾ ਕੋਈ ਲੀਵਰ ਮਿਲਿਆ, ਤੁਸੀਂ ਦੇਖੋਗੇ ਨਾ ਕੋਈ ਗੱਡਾ ਬਣਿਆ, ਨਾ ਹੋਰ ਕੁਝ ਬਣਿਆ।
ਹੂੰ
ਜਿੱਥੇ ਉਹ ਡਿੱਗੇਗਾ ਉੱਥੇ ਗੱਡਾ ਵੀ ਬਣੂਗਾ।
ਐਸਐਸਪੀ ਸਾਹਿਬ, ਕਿੰਨੇ
ਸੋ ਇਹੋ ਜਿਹਾ ਕੋਈ ਵੀ ਹਜੇ ਤੱਕ ਸਾਨੂੰ ਚੀਜ਼ ਨਹੀਂ ਮਿਲੀ, ਪਰ ਫਿਰ ਵੀ ਸਾਡੀ ਸਰਚ ਜਾਰੀ ਹੈ, ਤਫਤੀਸ਼ ਜਾਰੀ ਹੈ।
ਜਿਹੜਾ ਇਲਾਕੇ 'ਚ ਸਹਿਮ ਦਾ ਮਾਹੌਲ ਬਣਿਆ ਹੋਇਆ ਜੀ?
ਕਿੰਨੇ ਕੁ ਵਜੇ ਇਹ ਸੂਚਨਾ ਮਿਲੀ ਸੀਗੀ ਕਿ ਇਹ ਘਟਨਾ ਬਾਰੇ?
ਇਹ ਸਾਨੂੰ ਸੂਚਨਾ ਮਿਲੀ ਸੀ ਕਿ ਜੀ ਰਾਤ ਨੂੰ ਜੋ ਧਮਾਕਾ ਸੁਣਿਆ ਗਿਆ ਅਰਾਊਂਡ ਦੋ ਕੁ ਵਜੇ, ਸੋ ਉਸ ਤੋਂ ਬਾਅਦ ਦੀ ਸਾਡੀ ਤਫਤੀਸ਼ ਜਾਰੀ।
ਜੀ ਜੀ ਜੀ।
ਹੂੰ ਜਿਹੜੀ ਇੱਥੇ ਨਾਲ ਬਾਉਂਡਰੀ ਲੱਗਦੀ ਹੈ।
ਜਿਹੜਾ ਸਹਿਮ ਦਾ ਮਾਹੌਲ ਬਣਿਆ ਹੋਇਆ ਇਲਾਕੇ 'ਚ ਉਹਦੇ ਬਾਰੇ ਜੀ।
ਨਹੀਂ, ਮੈਂ ਲੋਕਾਂ ਨੂੰ ਇਹ ਕੌਨਫੀਡੈਂਸ ਦਿਲਾਨਾ ਜੀ ਕਿ ਜੇ ਇਹੋ ਜਿਹੀ ਕੋਈ ਵਾਰਦਾਤ ਹੋਈ ਹੈ, ਉਹਨੂੰ ਪੰਜਾਬ ਪੁਲਿਸ ਟਰੇਸ ਕਰਨ 'ਚ ਸਕਸ਼ਮ ਹੈ ਤੇ ਉਹਨੂੰ ਜਲਦੀ ਟਰੇਸ ਕਰਕੇ ਜਿਹੜੇ ਬੰਦੇ ਇਹਦੇ ਮਗਰ ਨੇ, ਜੇ ਕੋਈ ਇਹੋ ਜਿਹੀ ਵਾਰਦਾਤ ਹੋਈ ਹੈ ਤੇ ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਸਜ਼ਾ ਦਵਾਈ ਜਾਊਗੀ ਤੇ ਲੌਜੀਕਲ ਐਂਡ ਤੇ ਲੈ ਕੇ ਜਾਇਆ ਜਾਊਗਾ।
ਠੀਕ ਹੈ ਸਰ।